ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਤੇ ਕਲਿੱਕ ਕਰੋ ਲੇਟੈਸਟ ਵੀਡੀਓ ਸਭ ਤੋਂ ਪਹਿਲਾਂ ਵੇਖਣ ਲਈ।
ਸਾਡੇ YouTube channel ਤੇ ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵੀਰੋ, ਜੋ ਤੁਸੀਂ ਤਸਵੀਰਾਂ ਵੇਖ ਰਹੇ ਹੋ, ਇਹ ਹਨ ਟਰੈਕਟਰ ਮੰਡੀ ਬਰਨਾਲਾ ਦੀਆਂ, ਜੋ ਕਿ ਇਹ ਮੰਡੀ ਹਰ ਸੋਮਵਾਰ ਨੂੰ ਲੱਗਦੀ ਹੈ। ਇਹ ਮੰਡੀ ਹਰ ਸੋਮਵਾਰ ਨੂੰ ਬਰਨਾਲਾ ਵਿਖੇ ਲੱਗਦੀ ਹੈ। ਇਸ ਮੰਡੀ ਤੋਂ ਤੁਸੀਂ ਨਵੇਂ ਤੋਂ ਨਵਾਂ, ਪੁਰਾਣੇ ਤੋਂ ਪੁਰਾਣਾ ਟਰੈਕਟਰ ਖਰੀਦ ਵੇਚ ਸਕਦੇ ਹੋ। ਇਸ ਮੰਡੀ ਤੋਂ ਤੁਸੀਂ ਟਰਾਲੀ ਵੀ, ਰੀਪਰ ਤੇ ਹੋਰ ਖੇਤੀਬਾੜੀ ਸੰਬੰਧੀ ਸਮਾਨ ਖਰੀਦ ਸਕਦੇ ਹੋ। ਬਾਕੀ ਮੰਡੀ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਵੇਖ ਸਕਦੇ ਹੋ ਤੁਸੀਂ।